ਹਾਂਜੀ ਜੀ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ, ਬਣੇ ਰਹੋ ਵੀਡੀਓ ਤੇ। ਕਿਉਂਕਿ ਜੋ ਹਰਜੀਤ ਸਿੰਘ ਬਾਬਾ, ਕਿਉਂਕਿ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਸਿੱਧਾ ਕਿਹਾ ਸੀ ਉਹਨੇ, ਕਹਿੰਦਾ ਵੀ ਜੇ ਕੋਈ ਵੀ ਤੰਗ ਕਰਦਾ ਕਿਸੇ ਲੜਕੀ ਨੂੰ, ਕਿਸੇ ਲੜਕੇ ਨੂੰ, ਮੰਨ ਲਓ ਵੀ ਮਹਿਰੋਂ ਕੋਲ ਕੋਈ ਧਮਕੀ ਆਉਂਦੀ ਆ, ਵੀ ਤੁਸੀਂ ਮੇਰੇ ਨਾਲ ਕੰਟੈਕਟ ਕਰੋ ਤੇ ਮੈਨੂੰ ਦੱਸੋ। ਰਹੀ ਗੱਲ ਬੂਟੇ ਦੀ, ਕਹਿੰਦਾ ਬੂਟਾ ਵੀ ਕਹਿੰਦਾ ਮੇਰਾ ਨੰਬਰ ਲਓ, ਨੰਬਰ ਵੀ ਦੱਸ ਰੱਖਿਆ ਸਿੱਧਾ ਉਹਨੇ ਸੋਸ਼ਲ ਮੀਡੀਆ ਦੇ ਉੱਤੇ। ਕਹਿੰਦਾ ਮੈਨੂੰ ਦੱਸੋ, ਕਹਿੰਦਾ ਮਹਿਰੋਪਾਲ ਦਾ ਜੇ ਕੋਈ ਬੰਦਾ ਜਾਂ ਆਪ ਤੰਗ ਕਰਦਾ ਕਹਿੰਦਾ। ਤੇ ਰਹੀ ਗੱਲ ਹੁਣ ਆਪਣੇ ਮੰਨ ਲਓ ਹਰਜੀਤ ਸਿੰਘ ਬਾਬੇ ਦੀ, ਕਿਉਂਕਿ ਬੂਟੇ ਨੇ ਵੀ, ਕਿਉਂਕਿ ਇਹ ਸਾਰੇ ਹੀ ਗੁਰੂ ਦੇ ਸਿੱਖ ਆਗੇ। ਮੈਂ ਇਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ, ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਵੀ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਬੂਟੇ ਨੂੰ ਵੀ ਕਹਿਣਾ ਮੈਂ। ਰਹੀ ਗੱਲ ਬਾਬਾ ਹਰਜੀਤ ਸਿੰਘ ਦੀ, ਕਿਉਂਕਿ ਵੀ ਸਾਰੇ ਤੁਸੀਂ ਗੁਰੂ ਦੇ ਸਿੱਖ ਆ, ਆਪਸ ਵਿੱਚ ਨਾ ਕੰਟਰੋਵਰਸੀ ਕਰੋ, ਵੀ ਸਾਰੇ ਗੁਰੂ ਦੇ ਲੜ ਲੱਗੇ ਹੋਏ ਆ, ਗੁਰੂ ਦੇ ਨਿਹੰਗ ਸਿੰਘ ਆ ਸਾਰੇ ਤੁਸੀਂ, ਕਿਉਂਕਿ ਵੀ ਆਪਸ ਵਿੱਚ ਤਾਂ ਮਾੜਾ ਹੀ ਮਾੜਾ। ਪੰਜਾਬ ਦੇ ਵਿੱਚ ਵੀ ਬਾਬਾ ਕਿੱਥੇ ਸੁਧਾਰ ਕਰਨਾ ਸੀ ਆ। ਐ ਨਹੀਂ ਕਹਿੰਦੇ ਆਪਾਂ ਚਲੋ ਕਿਸੇ ਨੂੰ ਮਾਰ ਕੇ ਵੀ ਚੰਗੀ ਗੱਲ ਆ। ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਵੀ ਬੇਨਤੀ ਆ ਵੀ ਕਿਸੇ ਨੂੰ ਮਾਰ ਕੇ, ਕਿਸੇ ਦੀ ਜਾਨ ਲੈ ਕੇ ਚਲੋ ਵੀ ਵੀ ਇਨਸਾਫ ਹੋਊਗਾ। ਕਿਉਂਕਿ ਉਹ ਵੈਸੇ ਇੱਕ ਗੱਲ ਦੇਖੀ ਜਾਵੇ ਵੀ ਸਮਝਾਇਆ ਵੀ ਬਹੁਤ ਸੀ, ਕਿਉਂਕਿ ਹੁਣ ਵੀਡੀਓ ਦੇਖਦੇ ਆਪਾਂ ਪਿਛਲੀਆਂ, ਜਾਂ ਹੁਣ ਦੱਸ ਰਿਹਾ ਸੀ ਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੀ ਮੈਂ ਸਮਝਾਇਆ ਭਾਈ ਉਹਨੂੰ ਚੰਗੀ ਤਰ੍ਹਾਂ ਵੀ ਭਾਈ ਤੂੰ ਐ ਗੰਦ ਨਾ ਪਾ। ਕਿਉਂਕਿ ਦੇਖ ਦੇਖ ਕੇ ਇੱਕ ਗੱਲ ਕਹਿਣਾ ਮੈਂ ਬਾਬਾ ਹਰਜੀਤ ਸਿੰਘ ਨੂੰ ਵੀ, ਬੂਟੇ ਨੂੰ ਵੀ, ਵੀ ਹੋਰ ਦੇਖ ਦੇਖ ਕੇ ਧੀਆਂ ਭੈਣਾਂ, ਜਿਵੇਂ ਮੰਨ ਲਓ ਜਿਹੋ ਜਿਹਾ ਸਿਸਟਮ ਵੀ ਉਹ ਗੰਦ ਪਾਉਂਦੀ ਸੀਗੀ ਤੇ ਵੈਸੇ ਥੋੜਾ ਬਹੁਤਾ ਪੁੰਨਦਾਨ ਵੀ ਕਰਦੀ ਸੀਗੀ, ਕਿਉਂਕਿ ਵੀ ਹੋਰ ਦੇਖ ਕੇ ਧੀਆਂ ਭੈਣਾਂ ਜਾਂ ਕੋਈ ਵੀ ਨਿੱਕੇ ਨਿੱਕੇ ਜਵਾਕਾਂ ਦੇ ਹੱਥਾਂ 'ਚ ਫੋਨ ਹੁੰਦਾ, ਕਿਉਂਕਿ ਬੁੜੀਆਂ ਕੁੜੀਆਂ ਦੇ, ਆਪਾਂ ਐ ਨਹੀਂ ਕਹਿੰਦੇ, ਹੁਣ ਕਈ ਐ ਵੀਡੀਓ ਪਾਈ ਜਾਂਦੀ ਆ ਵੀ ਜਿਹਨੇ ਦੇਖਣਾ ਦੇਖ ਲਓ ਫੋਨ, ਜਿਹਨੇ ਨਹੀਂ ਦੇਖਣਾ ਨਾ ਦੇਖੋ ਫੋਨ। ਕਿਉਂਕਿ ਫੋਨ ਇੱਕ ਇਹੋ ਜਿਹਾ ਸਿਸਟਮ ਆ ਵੀ ਫੋਨ ਦੇਖੇ ਬਿਨਾ ਔਰ ਸੁਣੇ ਬਿਨਾ ਫੋਨ ਕਿਉਂਕਿ ਸਰਦਾ ਹੀ ਨਹੀਂਗਾ। ਕਿਉਂਕਿ ਹ- ਹੱਥ ਬੰਨ੍ਹ ਕੇ ਬੇਨਤੀ ਆ ਮੇਰੀ ਸਾਰੇ ਨਿਹੰਗਾਂ ਸਿੰਘਾਂ ਨੂੰ, ਵੀਰਾਂ ਨੂੰ, ਕਿਉਂਕਿ ਵੀ ਆਪਸ ਵਿੱਚ ਨਾ ਲੜੋ, ਕਿਉਂਕਿ ਕਿੱਥੇ ਦਾ ਪੰਜਾਬ ਦਾ ਸੁਧਾਰ ਕਰਨਾ ਸੀ ਆ ਏਕਾ ਕਰਕੇ, ਕਿਉਂਕਿ ਤੁਸੀਂ ਆਪ ਹੀ ਕੌ- ਆਪਸ ਵਿੱਚ ਕੰਟਰੋਵਰਸੀ ਕਰੀ ਜਾਂਦੇ ਆ। ਸੋ ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਪੰਜਾਬੀਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਧੰਨਵਾਦ ਜੀ।